ਰਾਜ ਕਵੀ। ਮੈਂ ਦੇਖਿਆ ਹੈ ਸ਼ਹਿਰੀ ਮਜ਼ਦੂਰਾਂ ਨੂੰ ਗਗਨਚੁੰਬੀ ਇਮਾਰਤਾਂ ਬਣਾਉਂਦਿਆਂ ਤੇ ਇਮਾਰਤ ਪੂਰੀ ਹੋਣ ਤੱਕ ਉਹਦੇ ਲਾਗੇ ਬੰਨੇ ਗੰਦੀਆਂ ਝੁੱਗੀਆਂ 'ਚ ਰਹਿੰਦਿਆਂ। ਮੈਂ ਦੇਖਿਆ ਹੈ ਜੇਠ ਹਾੜ੍ਹ ਦੀ ਤਿੱਖੀ ਦੁਪਹਿਰ 'ਚ ਪਿੰਡ ਦਿਆਂ ਮਜ਼ਦੂਰਾਂ ਨੂੰ ਮਿੱਟੀ ਵਿੱਚ ਮਿੱਟੀ ਹੁੰਦਿਆਂ, ਮੁੜ੍ਹਕੇ 'ਚ ਤਰ ਕਹੀ ਚਲਾਉਂਦਿਆਂ। ਮੈਂ ਸੋਚਦਾ ਹਾਂ ਕਿ ਇਹ ਜਾਣਦੇ ਹੋਣਗੇ ਮਾਰਕਸ ਨੂੰ, ਪਾਸ਼ ਨੂੰ ਜਾਂ ਸੰਤ ਰਾਮ ਉਦਾਸੀ ਨੂੰ? ਸ਼ਾਇਦ ਨਹੀਂ। ਫਿਰ ਕਿਉਂ ਘਸਾਈ ਉਹਨਾਂ ਕਲਮਕਾਰਾਂ ਨੇ ਆਪਣੀ ਕਲਮ ਇਹਨਾਂ ਦੇ ਦੁੱਖ ਦਰਦ ਨੂੰ ਸਾਂਝਾ ਕਰਨ ਲਈ ਪੂਰੀ ਲੋਕਾਈ ਨਾਲ? ਮੈਂ ਇਹ ਗਲਤੀ ਕਦੇ ਨਹੀਂ ਕਰਾਂਗਾ। ਮੇਰੀ ਕਲਮ ਲਿਖੇਗੀ ਜਾਂਦੀ ਸਰਕਾਰ ਦੀ ਖਾਮੀਆਂ 'ਤੇ ਇੱਕ ਕਿਤਾਬ, ਤੇ ਉਹ ਵੀ ਚੋਣਾਂ ਤੋਂ ਠੀਕ ਪਹਿਲਾਂ, ਤਾਂ ਜੋ ਆਉਣ ਵਾਲੀ ਸਰਕਾਰ ਵਿੱਚ ਮੈਂ ਨਵਾਜਿਆ ਜਾਵਾਂ ਪਦਮ ਭੂਸ਼ਣ ਨਾਲ, ਜਾਂ ਫਿਰ ਹੋ ਸਕਦਾ ਹੈ ਰਾਜ ਕਵੀ ਵੀ ਐਲਾਨਿਆ ਜਾਵਾਂ, ਰਾਜ ਕਵੀ ਵੀ ਐਲਾਨਿਆ ਜਾਵਾਂ। ਧੰਨਵਾਦ।